ਜੇਕਰ ਦੁਸ਼ਮਣ ਨੇ ਕੋਈ ਵੀ ਹਰਕਤ ਕੀਤੀ ਤੇ ਉਸ ਦਾ ਨਾਮੋ ਨਿਸ਼ਾਨ ਮਿਟਾ ਦੇਵਾਂਗੇ। ਜੇਕਰ ਦੁਸ਼ਮਣ ਨੇ ਕੋਈ ਵੀ ਹਰਕਤ ਕੀਤੀ ਤੇ ਉਸ ਦਾ ਨਾਮੋ ਨਿਸ਼ਾਨ ਮਿਟਾ ਦੇਵਾਂਗੇ, ਇਹ ਕਹਿਣਾ ਹੈ ਕਮਾਂਡਰ ਅਫਸਰ ਦਾ। ਉੱਥੇ ਹੀ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਯੁੱਧ ਵਾਲੀ ਸਥਿਤੀ ਬਣਨ ਤੇ ਕਰਵਾਈ ਗਈ। ਮੌਕੇ ਤੇ ਆਮ ਨਾਗਰਿਕਾਂ ਨੂੰ ਜਾਗਰੂਕ ਕੀਤਾ ਗਿਆ ਕਿ ਉਸ ਸਥਿਤੀ ਦੌਰਾਨ ਕਿਵੇਂ ਖੁਦ ਦੀ ਜਾਨ ਬਚਾਈ ਜਾਵੇਗੀ ਤੇ ਹੋਰਨਾਂ ਦੀ ਵੀ ਮਦਦ ਕੀਤੀ ਜਾਵੇਗੀ। ਦੇਖੋ ਲਾਈਵ ਤਸਵੀਰਾਂ News Punjab ਤੇ, ਜੇਕਰ ਦੁਸ਼ਮਣ ਨੇ ਕੋਈ ਵੀ ਹਰਕਤ ਕੀਤੀ ਤੇ ਉਸ ਦਾ ਨਾਮੋ ਨਿਸ਼ਾਨ ਮਿਟਾ ਦਵਾਂਗੇ।
हमने अपने शरीर को खाके को इस प्रकार करना है और धमाका जब तक खत्म ना हो जाए, हमने आड़ पकड़ के रहना है। ओके, खड़ा हो। इसके बाद जब भीड़ भाड़ वाले इलाके के अंदर, विश्राम हो जाओ किसी भी, तो हमारे को इससे ये देखने को मिला कि जब भी हमारे दाएं बाएं इलाके के अंदर अगर कोई ब्लास्ट होता है तो सबसे पहले हमने अपने शरीर के खाके को छोटा करना है और जमीन के ऊपर लेट जाना है। क्लियर है? ओके। अगर किसी भीड़ भाड़ वाले इलाके के अंदर अगर राइफल का फायर होता है तो तीतर बीतर ना जाके हमने अपनी आड़ पकड़ना है। जैसे अगर आके होटल ताज के अंदर, रेलवे स्टेशन के अंदर जैसे उग्रवादियों ने आके AK-47 से भगदड़ मचा दी थी, तो उस टाइम क्या है, किसी को कोई आइडिया नहीं था, सब बाहर निकल निकल के उनको देखना चाह रहे थे कि क्या हुआ, क्या हुआ, और जो बाहर आ रहा था उसी को शूट कर दिया जा रहा था, वही मरता जा रहा था। इसलिए हमने क्या करना, अगर ऐसे हालात देश के अंदर आ जाते हैं, भीड़ भाड़ वाले इलाके में अगर कोई आतंकवादी आके फायर करता है, तो हमने क्या करना है कि शरीर का छोटा खाका करके और जाके आड़ पकड़ना है। क्लियर है? ओके। अभी जैसे ये एनसीसी के दो जवान हैं और यहाँ पर अगर किसी उग्रवादी के जरिए आके फायरिंग करना शुरू कर दिया, तो इन्हें दोनों अभी अब डेमो देंगे, अपना शरीर का छोटा खाका करेंगे और आड़ पकड़ेंगे। जैसे अभी वो पेड़ है, इस तरफ से अगर फायर आ रहा है तो ये सबसे पहले जाके अपने आड़ पकड़ेंगे पेड़ के पास। तो तुमने छोटा खाका करना शरीर का और भाग के वहां पर आड़ पकड़ना है, ठीक है? ओके, नीचे शरीर का खाका छोटा करना है। ओके, वहां पर जाके अभी आड़ पकड़ना आपने, ठीक है? ओके, हाँ, अलग अलग, वो एक पेड़ के पास, वो एक पेड़ के पास, ठीक है? ओके, गो। इधर, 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 इधर मुंह करो, नीचे, नीचे बैठ, नीचे बैठ। ये इस प्रकार, और इसकी नजर अभी ये
ਜੈਸੇ ਕਿ ਸਾਡੀ 22 ਪੰਜਾਬ ਐਨਸੀਸੀ ਬਟਾਲੀਅਨ ਦੇ ਐਨਸੀਸੀ ਕੈਡਿਟਸ, ਉਹਨਾਂ ਦੀ ਟ੍ਰੇਨਿੰਗ ਵਾਸਤੇ ਅਸੀਂ ਰਿਸਪੌਂਸਿਬਲ ਹਾਂ। ਤੇ ਨਾਰਮਲ ਕੈਡਟ ਦੀ ਟ੍ਰੇਨਿੰਗ ਔਰ ਜਿਹੜੀ ਕੈਂਪ ਦੇ ਦੌਰਾਨ ਵੀ ਟ੍ਰੇਨਿੰਗ ਹੁੰਦੀ ਹੈ, ਕੰਟੀਨਿਊਸਲੀ ਉਹਨਾਂ ਨੂੰ ਅਸੀਂ ਟ੍ਰੇਨ ਕਰਦੇ ਹਾਂ ਕਿ ਕਿਵੇਂ ਉਹਨਾਂ ਨੇ, ਖਾਸ ਤੌਰ 'ਤੇ ਜਦ ਕਦੇ ਐਸੇ ਲੜਾਈ ਦਾ ਮੌਕਾ ਆਉਂਦਾ ਹੈ, ਕਿਵੇਂ ਉਹਨਾਂ ਨੇ ਆਪਣੀ ਵੀ ਰੱਖਿਆ ਕਰਨੀ ਹੈ ਤੇ ਆਪਣੇ ਆਲੇ ਦੁਆਲੇ ਜਿਹੜੇ ਵੀ ਲੋਕੀ ਉਹਨਾਂ ਦੀ ਕਿਵੇਂ ਰੱਖਿਆ ਕਰਨੀ ਹੈ, ਕਿਵੇਂ ਪਬਲਿਕ ਪ੍ਰਾਪਰਟੀ ਦੀ ਰੱਖਿਆ ਕਰਨੀ ਹੈ। ਅੱਜ ਦੀ ਜਿਹੜੀ ਖਾਸ ਸਾਡੇ ਮੌਕ ਡਰਿਲ ਦੀ ਪ੍ਰੈਕਟਿਸ ਹੋਈ ਹੈ, ਉਹਦੇ ਵਿੱਚ ਬੇਸਿਕਲੀ ਕੈਜੁਅਲਟੀ ਇਵੈਕੂਏਸ਼ਨ, ਵੱਡੇ ਸਕੇਲ ਤੇ ਅਗਰ ਕੈਜੁਅਲਟੀ ਹੋ ਜਾਂਦੀ ਹੈ, ਕਿਵੇਂ ਕਿਵੇਂ ਉਹਨਾਂ ਨੂੰ ਇਵੈਕੂਏਟ ਕਰਨਾ ਹੈ, ਹਸਪੀਟਲ ਜਾ ਕੇ ਕਿਵੇਂ ਸਾਡੇ ਕੈਡਿਟ ਹੈਲਪ ਕਰ ਸਕਦੇ ਹੈ, ਪੁਲਿਸ ਡਿਪਾਰਟਮੈਂਟ ਨੂੰ ਜਾਂ ਫਾਇਰ ਬ੍ਰਿਗੇਡ ਜਾਂ ਫਾਇਰ ਪੁਲਿਸ ਵਾਲੇ ਜਿਹੜੇ ਡਿਪਾਰਟਮੈਂਟ ਹੈ, ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਉਹਨਾਂ ਨੂੰ ਇਹ ਵੀ ਟ੍ਰੇਨਿੰਗ ਦਿੰਦੇ ਆ ਕਿ ਟ੍ਰੈਫਿਕ ਪੁਲਿਸ, ਜਿਹਨਾਂ ਦਾ ਕੰਮ ਟ੍ਰੈਫਿਕ ਮੈਨੇਜ ਕਰਨਾ ਹੁੰਦਾ ਹੈ ਐਸੇ ਟਾਈਮ ਤੇ, ਉਹਨਾਂ ਦੀ ਕਿਵੇਂ ਹੈਲਪ ਕਰ ਸਕਦੇ ਹੈ। ਨਾਲ ਹੀ ਨਾਲ ਕੈਡਟਾਂ ਨੂੰ ਅਸੀਂ ਇਹ ਵੀ ਸਿਖਾਈਦਾ ਹੈ ਕਿ ਇਸ ਟਾਈਮ ਤੇ ਕਾਫੀ ਤਰ੍ਹਾਂ ਦੀ ਅਫਵਾਹਾਂ, ਰਿਊਮਰਸ ਲੋਕੀ ਫੈਲਾਉਣ ਦੀ ਕੋਸ਼ਿਸ਼ ਕਰਦੇ ਹੈ, ਤੇ ਉਹਨਾਂ ਤੇ ਉਹਨਾਂ ਨੇ ਕਿਵੇਂ ਕੰਟਰੋਲ ਕਰਨਾ ਹੈ ਔਰ ਲੋਕਾਂ ਨੂੰ ਜਾਗਰੂਕ ਕਰਨਾ ਹੈ ਕਿ ਅਸਲ ਪੋਜੀਸ਼ਨ ਕੀ ਹੈ।
ਜਿਸ ਤਰੀਕੇ ਨਾਲ ਅੱਜ ਅਭਿਆਸ ਕੀਤਾ ਗਿਆ, ਇਸ ਅਭਿਆਸ ਦੇ ਤੁਸੀਂ ਫਾਇਦੇ ਗਿਣਵਾਏ। ਜੇਕਰ ਯੁੱਧ ਲੱਗਦਾ ਹੈ ਤੇ ਜਿਹੜੇ ਕੈਡਿਟਸ ਨੇ ਜਾਂ ਸਿਵਲ ਡਿਫੈਂਸ ਆ ਜਾਂ ਫਾਇਰ ਬ੍ਰਿਗੇਡ ਆ, ਕੀ ਲੱਗਦਾ ਕਿੰਨਾ ਕੁ ਲਾਹੇਵੰਦ ਹੋ ਸਕਦਾ ਹੈ ਮੌਕ ਡਰਿਲ?
ਇਹ ਮੌਕ ਡਰਿਲ ਬੜਾ ਯੂਜ਼ਫੁਲ ਹੈਗਾ ਹੈ, ਕਿਉਂਕਿ ਖਾਸ ਤੌਰ ਤੇ ਸਾਡੇ ਜਿਹੜੇ ਕੈਡਿਟ ਹੈ, ਸੀਨੀਅਰ ਡਿਵੀਜ਼ਨ ਦੇ, ਸੀਨੀਅਰ ਵਿੰਗ ਦੇ, ਕਾਲਜਾਂ ਦੇ ਬੱਚੇ ਹੈਗੇ ਜਾਂ 11th 12th ਦੇ ਬੱਚੇ ਹੈਗੇ, ਉਹਨਾਂ ਨੂੰ ਸਪੈਸ਼ਲੀ ਟ੍ਰੇਨਿੰਗ ਇਸ ਤਰ੍ਹਾਂ ਦੀ ਦਿੱਤੀ ਜਾਂਦੀ ਹੈ। ਲੇਕਿਨ I will request ਕਿ ਜੋ ਉਹਨਾਂ ਦੇ ਸਕੂਲ ਦੇ ਟੀਚਰ ਜਾਂ ਕਾਲਜ ਦੇ ਪ੍ਰੋਫੈਸਰ ਹੈ ਜਾਂ ਉਹਨਾਂ ਦੇ ਪੇਰੈਂਟਸ ਵੀ, ਕਿ ਐਸੇ ਮੌਕੇ ਤੇ ਮਤਲਬ ਬਜਾਏ ਕਿ ਕਿਸੇ ਤਰ੍ਹਾਂ ਦਾ ਡਾਊਟ ਰੱਖਣ ਤੇ ਜਾਂ ਡਰਨ ਤੋਂ, ਬੱਚਿਆਂ ਨੂੰ ਵੀ ਮੋਟੀਵੇਟ ਕਰੀਏ ਕਿ ਉਹਨਾਂ ਦਾ ਜੋ ਵੀ ਰੋਲ ਹੈਗਾ ਉਹ ਆਪਣਾ ਆ ਕੇ ਨਿਭਾਣ ਐਂਡ ਸੁਸਾਇਟੀ ਦੀ ਔਰ ਕੰਟਰੀ ਦੀ ਜਿਹੜੀ ਵੀ ਉਹ ਹੈਲਪ ਕਰ ਸਕਦੇ ਆ, ਕਰਨ।
ਤੁਸੀਂ ਫੌਜ ਦੇ ਆਫੀਸਰ ਹੋ, ਜੋ ਹਾਲਾਤ ਚੱਲਦੇ ਪਏ, ਕਿੰਨਾ ਕੌਨਫੀਡੈਂਸ ਆ ਭਾਰਤੀ ਫੌਜ ਦੇ ਵਿੱਚ?
ਨਹੀਂ, ਸਾਨੂੰ 110% ਕੌਨਫੀਡੈਂਸ ਹੈ, ਸਾਨੂੰ ਕਿਸੇ ਦਾ ਕੋਈ ਡਰ ਨਹੀਂ ਹੈ। ਅਸੀਂ ਪੂਰੀ ਕੈਪੇਬਿਲਿਟੀ ਸਾਡੇ ਕੋਲ ਹਰ ਤਰ੍ਹਾਂ ਦੀ ਹੈਗੀ ਹੈ ਐਂਡ ਜਦ ਵੀ ਟਾਈਮ ਆਏਗਾ, ਜਿਹਦਾ ਜੋ ਵੀ ਰੋਲ ਹੈ, ਉਹ ਬੜੀ ਅੱਛੀ ਤਰ੍ਹਾਂ ਕਰੇਗਾ।
ਧੰਨਵਾਦ।
ਪਰ ਇਹ ਚ ਰੈਸਕਿਊ ਮੈਥਡ ਹੁੰਦੇ ਆ ਜਿਹੜੇ ਈਜ਼ੀ ਹੁੰਦੇ ਆ, ਆਪਾਂ ਈਜ਼ੀ ਈਜ਼ੀ ਕੀਤੇ ਤੇ ਜਿੰਨੇ ਵੀ ਕੀਤੇ ਆ, ਤਾਂ ਜੋ ਇਸ ਨੂੰ ਹਰ ਕੋਈ ਸਮਝ ਸਕੇ। ਮੈਥਡ ਤੇ ਇੱਕ ਜੋ ਵੀ ਸਾਡੇ ਕੋਲ ਮੌਕੇ ਤੇ ਸਮਾਨ ਹੈ, ਉਸ ਅਨੁਸਾਰ ਉਹ ਕਰ ਸਕੇ। ਇਸ ਚੀਜ਼ ਦਾ ਇਹ ਮਕਸਦ ਹੈ ਕਿ ਆਪਾਂ ਕੋਈ ਜ਼ਿਆਦਾ ਕਿ ਜਿਹੜੀਆਂ ਵੀ ਸਰਕਾਰੀ ਹੁੰਦੀਆਂ ਨਾ ਮਦਦ, ਉਹ ਥੋੜਾ ਟਾਈਮ ਲੱਗਦਾ, ਪਰ ਮੌਕੇ ਤੇ ਨਾਗਰਿਕ ਕੀ ਕਰ ਸਕਦੇ ਆ, ਉਹ ਮੈਥਡ ਅੱਜ ਆਪਾਂ ਡਰਿਲ ਯੂਜ਼ ਕੀਤੇ।
ਇਹ ਗੱਲ ਨਹੀਂ ਹੈ। ਸਰਕਾਰ ਵੱਲੋਂ ਹਦਾਇਤਾਂ ਜਾਰੀ ਹੋਈਆਂ ਸੀ, ਜਿਹਦੇ ਦੌਰਾਨ ਆਪਾਂ ਅੱਜ NCC cadet, civil defence, fire brigade team, civil ਹਸਪਤਾਲ ਬਟਾਲਾ, ਇਹਦੇ ਨਾਲ ਜੁਆਇੰਟ ਜਿਹੜਾ ਆਪਰੇਸ਼ਨ ਇੱਕ ਮੌਕ ਡਰਿਲ ਦਾ ਕੀਤਾ ਗਿਆ, ਜਿਹਦੇ ਵਿੱਚ ਰੈਸਕਿਊ ਡਰਿਲ ਨੂੰ ਜ਼ਿਆਦਾ ਅੰਜਾਮ ਦਿੱਤਾ ਗਿਆ ਵੀ ਕਿਸੇ ਵੀ ਸਮੇਂ ਜਦੋਂ ਕੋਈ ਏਅਰ ਅਟੈਕ ਹੁੰਦਾ, ਉਹਦੇ ਦੌਰਾਨ ਸਾਡੀਆਂ ਕਿਹੜੀਆਂ ਕਾਰਵਾਈਆਂ, ਜਿਹੜਾ ਕੋਈ ਇੰਜਰਡ ਹੁੰਦਾ ਉਹਨੂੰ ਆਪਾਂ ਕਿਸ ਤਰ੍ਹਾਂ ਇੰਜਰਡ ਨੂੰ ਚੱਕ ਕੇ ਖੜਨਾ ਵਾ, ਹਸਪਤਾਲਾਈਜੇਸ਼ਨ ਕਰਨਾ, ਤੇ ਤਾਂ ਜੋ ਮੌਕੇ ਤੇ ਕੋਈ ਵੀ ਇਨਸੀਡੈਂਟ ਹੁੰਦਾ ਉਹ ਤੇ ਘੱਟ ਤੇ ਘੱਟ ਜਿਹੜੀ ਸਾਨੂੰ ਕੈਜੂਅਲਟੀ ਹੋਵੇ।
2002 ਤੋਂ ਮੈਂ ਸਿਵਲ ਡਿਫੈਂਸ ਦਾ ਮੈਂਬਰ ਹਾਂ ਔਰ ਸਿਵਲ ਡਿਫੈਂਸ ਦਾ ਨਾਲ ਮੈਂਬਰ ਹੋਣ ਦਾ ਵਜ੍ਹਾ ਸਿਰਫ ਇਹ ਹੀ ਸੀਗਾ ਵੀ ਇਹ ਤੇ ਸਾਡੀ ਜਿਹੜੀ ਕੁਦਰਤੀ ਖੇਤੀ ਜਾਂ ਹੋਰ ਸਾਡੇ ਘਰ ਦੇ ਕੰਮ ਅਲੱਗ ਆਪਣਾ ਇੱਕ ਵੱਖਰਾ ਵਿਸ਼ਾ ਆ, ਲੇਕਿਨ ਸਮਾਜਿਕ ਜ਼ਿੰਮੇਵਾਰੀਆਂ ਨੂੰ ਲੈਂਦਿਆਂ ਹੋਇਆਂ ਆਪਾਂ ਸਿਵਲ ਡਿਫੈਂਸ 'ਚ ਆਏ ਹਾਂ, ਕਿਉਂਕਿ ਸਿਵਲ ਡਿਫੈਂਸ ਦਾ ਕੰਮ ਆ ਕਿ ਕੁਦਰਤੀ ਜਾਂ ਗੈਰ ਕੁਦਰਤੀ ਆਫਤ ਵੇਲੇ, ਉਸ ਤੋਂ ਬਾਅਦ, ਉਸ ਤੋਂ ਪਹਿਲਾਂ, ਉਸ ਤੋਂ ਬਾਅਦ ਦੀ ਜਿਹੜੀ ਤਿਆਰੀਆਂ ਨੇ, ਉਹਦੇ 'ਚ ਜਿਹੜਾ ਵਾ ਸਿਵਲ ਡਿਫੈਂਸ ਦਾ ਬੜਾ ਵੱਡਾ ਰੋਲ ਹੁੰਦਾ ਆ।
ਰੋਲ ਪਲੇ ਕਰ ਰਹੇ ਹੋ ਮੌਕ ਡਰਿਲ ਦੇ ਵਿੱਚ, ਲੋਕਾਂ ਨੂੰ ਇੱਕ ਅਵੇਅਰਨੈਸ, ਸਿਵਲੀਅਨਸ ਤੱਕ ਪਹੁੰਚ ਕਰ ਪਾਓਗੇ ਤੁਸੀਂ?
ਬਿਲਕੁਲ ਜੀ, ਇਹ ਜਿਹੜਾ ਹੈਗਾ ਵਾ ਐਕਚੁਅਲੀ ਕੀ ਆ ਨਾ, ਇਹ ਤੁਸੀਂ ਮੀਡੀਆ ਰਾਹੀਂ ਦੇਖੋ, ਤੁਸੀਂ ਇਹ ਗੱਲ ਨੂੰ ਲੋਕਾਂ ਤੱਕ ਪਹੁੰਚਾਉਣਾ ਆ। ਇਹ ਡਰਿਲ ਦਾ ਪਰਪਸ ਸਿਰਫ ਇਹ ਹੀ ਆ ਵੀ ਲੋਕਾਂ ਨੂੰ ਇੱਕ ਅਭਿਆਸ ਕਰਕੇ ਦੱਸਣਾ ਆ ਔਰ ਜਿਹੜੇ ਸਾਡੇ ਮੈਂਬਰ ਹੈਗੇ ਨੇ ਸਿਵਲ ਡਿਫੈਂਸ ਦੇ, ਸਾਡੇ ਐਨਸੀਸੀ ਕੈਡਿਟ ਜਾਂ ਸਾਡੇ ਜਿਹੜੇ ਫਾਇਰਮੈਨ ਹੈਗੇ ਨੇ, ਅਸੀਂ ਮਿਲ ਕੇ ਸਾਰੇ ਕੰਮ ਨੂੰ ਕਰਾਂਗੇ, ਜਿਹਦੇ 'ਚ ਕਿਸੇ ਕਿਸਮ ਦੀ ਅਣਸੁਖਾਵੀਂ ਘਟਨਾ ਨਾ ਵਾਪਰੇ, ਪ੍ਰਮਾਤਮਾ ਕਰੇ। ਅਗਰ ਕੋਈ ਐਸੀ ਗੱਲ ਹੋ ਜਾਂਦੀ ਆ, ਆਪਾਂ ਕਿਵੇਂ ਸਾਰੇ ਸਿਸਟਮ ਨੂੰ ਉਸ ਮੌਕੇ ਹੈਂਡਲ ਕਰਨਾ ਵਾ, ਉਸ ਸਿਚੁਏਸ਼ਨ ਨੂੰ ਹੈਂਡਲ ਕਿਵੇਂ ਕਰਨਾ ਵਾ ਮੌਕ ਡਰਿਲ ਦੇ ਵਾਸਤੇ।